ਤੁਸੀਂ ਸੋਚ ਰਹੇ ਹੋਵੋਗੇ, ਪਾਂਡੇ ਜੀ ਕਿਹੜੇ ਜੰਗਲ ਵੱਲ ਨੂੰ ਤੁਰ ਪਏ। ਕਈ ਲੋਕ ਕਹਿਣਗੇ, ਪਾਂਡੇ ਜੀ ਤੁਸੀਂ ਟਿਕ ਕੇ ਬੈਠਦੇ ਨਹੀਂ, ਕੁਛ ਨਾ ਕੁਛ ਲੱਭ ਕੇ ਲੈ ਹੀ ਆਉਂਦੇ ਆ। ਤੁਸੀਂ ਤਾਂ ਆਇਓ ਹੀ ਨਾ ਭਰਾਵਾ। ਹੁਣ ਤਾਂ ਇਹ ਖੰਡਰ ਬਣ ਚੁੱਕਾ ਆ, ਇਹ ਦੇਖਿਓ। ਦੋਸਤੋ, ਸਾਥੀਓ, ਜੇ ਤੁਹਾਡਾ ਬਚਪਨ ਇੱਥੇ ਹੁਸ਼ਿਆਰਪੁਰ 'ਚ ਬੀਤਿਆ ਆ ਨਾ, ਹੁਣ ਤਾਂ ਦੇਖੋ ਇੱਥੇ ਸ਼ਰਾਬੀਆਂ ਦਾ ਜੀ ਡੇਰਾ ਜਿਹਾ ਬਣ ਗਿਆ। ਭਾਈ, ਇੰਡੀਅਨ ਰੇਲਵੇ ਨੂੰ ਬੇਨਤੀ ਹੈ ਕਿ ਇਹਦੀ ਸਾਫ਼ ਸਫਾਈ ਕਰਾ ਕੇ ਨਾ ਸਾਂਭ ਸੰਭਾਲ ਕੀਤੀ ਜਾਵੇ। ਇਹ ਹੁਣ ਨਾ ਘੁੰਮਣ ਜੋਗਾ ਰਿਹਾ, ਨਾ ਘੁਮਾਉਣ ਜੋਗਾ ਰਿਹਾ। ਤੇ ਬਾਕੀ ਸਰਕਾਰੀ ਕੰਮ ਹੈ, ਤੁਹਾਨੂੰ ਪਤਾ ਹੀ ਹੈ, ਸਰਕਾਰੀ ਕੰਮ ਬੜੇ ਟਾਈਮ ਸਿਰ ਹੁੰਦੇ ਆ। ਫਿਰ ਇੰਜਨ ਨੂੰ ਘੁਮਾ ਕੇ ਉਧਰਲੇ ਵੱਲ ਮੂੰਹ ਕਰ ਦਿੰਦੇ ਸੀ, ਫਿਰ ਜਿਹੜੀ ਇੰਜਨ ਆ ਉਹ ਜਲੰਧਰ ਵੱਲ ਨੂੰ। ਹੁਸ਼ਿਆਰਪੁਰ ਦੇ ਵਿੱਚ ਅੱਜ GBC UPDATE ਦੀ ਟੀਮ ਨੇ ਇੱਕ ਵੱਡੀ ਖੋਜ ਕੀਤੀ ਹੈ। ਖੋਜ ਤੁਹਾਡੇ ਬਚਪਨ ਦੀ ਹੈ। ਜੀ ਹਾਂ, ਕਈ ਮੇਰੇ ਵਰਗੇ ਜਿਹੜੇ ਨੌਜਵਾਨ ਨੇ, ਜਿਹੜੇ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਨੇ, ਜਿਨ੍ਹਾਂ ਦਾ ਬਚਪਨ ਹੁਸ਼ਿਆਰਪੁਰ ਦੇ ਨਾਲ ਜੁੜਿਆ ਹੋਇਆ ਹੈ, ਉਹ ਅੱਜ ਇਸ ਖੋਜ ਨੂੰ ਦੇਖ ਕੇ ਬੜੇ ਖੁਸ਼ ਹੋਣਗੇ। ਜੀ ਹਾਂ, ਹੁਸ਼ਿਆਰਪੁਰ ਦੇ ਰੇਲਵੇ ਸਟੇਸ਼ਨ ਤੇ ਸਭ ਕੁਝ ਤਾਂ ਬਦਲ ਗਿਆ, ਪਰ ਇੱਕ ਚੀਜ਼ ਹੈ ਜੋ ਬਿਲਕੁਲ ਨਹੀਂ ਬਦਲੀ। ਅੱਜ ਮੈਂ ਤੁਹਾਨੂੰ ਉਹ ਚੀਜ਼ ਦਿਖਾਊਂਗਾ ਤੇ ਤੁਸੀਂ ਦੇਖਿਓ, ਆਪਣੇ ਬਚਪਨ ਨੂੰ ਯਾਦ ਕਰੋਗੇ ਤੇ ਬੜੇ ਖੁਸ਼ ਹੋਵੋਗੇ, ਕਿਉਂਕਿ ਜਦ ਮੈਂ ਛੋਟਾ ਹੁੰਦਾ ਸੀ ਤੇ ਸਾਈਕਲ ਤੇ ਸਕੂਲ ਜਾਂਦਾ ਸੀ ਤੇ ਸਕੂਲ ਤੋਂ ਆਉਣ ਵੇਲੇ ਮੈਂ ਟ੍ਰੇਨ ਦੀ ਇੰਜਨ ਨੂੰ ਲੋਕਾਂ ਨੂੰ ਘੁਮਾਉਂਦੇ ਵੇਖਦਾ ਸੀਗਾ ਇੱਥੇ। ਤੇ ਆਹ ਸੜਕ, ਇਹੀ ਸੜਕ ਹੁੰਦੀ ਸੀ ਤੇ ਇੱਥੇ ਆਪਾਂ ਖੜੇ ਹੋ ਕੇ ਦੇਖਦੇ ਸੀ, ਲੋਕ ਨਾ ਬੱਚੇ ਆ ਜਾਂਦੇ ਸੀ ਉਹ ਟ੍ਰੇਨ ਦੀ ਇੰਜਨ ਘੁਮਾਉਣ। ਤੇ ਟ੍ਰੇਨ ਦਾ ਇੰਜਨ ਘੁਮਾਉਣ ਇੱਕ ਰਾਜ ਹੈ ਅੱਜ ਦੇ ਬੱਚਿਆਂ ਵਾਸਤੇ, ਕਿਉਂਕਿ ਹੁਸ਼ਿਆਰਪੁਰ ਦੇ ਅੱਜ ਦੇ ਕਈ ਬੱਚਿਆਂ ਨੇ ਤਾਂ ਇਸ ਰਾਜ ਨੂੰ ਜਾਣਿਆ ਨਹੀਂ ਹੋਣਾ ਜਾਂ ਜਾਣੂ ਜਾਣ ਨਹੀਂ ਹੋਣੇ। ਪਰ ਆਹ ਦੇਖੋ ਪਟਰੀਆਂ ਜਿਹੜੀਆਂ ਆ, ਮੈਂ ਜਿਹੜੀ ਪਟਰੀਆਂ ਤੇ ਚੱਲ ਰਿਹਾ। ਤੇ ਹੁਣ ਤੁਸੀਂ ਸੋਚ ਰਹੇ ਹੋਵੋਗੇ, ਪਾਂਡੇ ਜੀ ਕਿਹੜੇ ਜੰਗਲ ਵੱਲ ਨੂੰ ਤੁਰ ਪਏ। ਪਾਂਡੇ ਜੀ ਕਿਸੇ ਜੰਗਲ ਵੱਲ ਨੂੰ ਨਹੀਂ ਤੁਰੇ ਆ। ਇਹ ਜਗ੍ਹਾ ਹੈ ਜੀ, ਇਹ ਬੈਰ ਦੇ ਕੰਢੇ ਆ, ਧਿਆਨ ਨਾਲ ਆਇਓ, ਤੁਸੀਂ ਤਾਂ ਆਇਓ ਹੀ ਨਾ ਭਰਾਵਾ। ਆ ਜੀ ਇਹ ਆ ਉਹ ਜਗ੍ਹਾ ਜਿੱਥੇ ਟ੍ਰੇਨ ਘੁਮਾਈ ਜਾਂਦੀ ਸੀ, ਟ੍ਰੇਨ ਦਾ ਇੰਜਨ ਘੁਮਾਇਆ ਜਾਂਦਾ ਸੀਗਾ। ਹੁਣ ਤਾਂ ਇਹ ਖੰਡਰ ਬਣ ਚੁੱਕਾ ਆ। ਇਹ ਦੇਖਿਓ, ਇੱਥੇ ਇੰਜਨ ਆ ਜਾਂਦਾ ਹੁੰਦਾ ਸੀ ਟ੍ਰੇਨ ਦਾ। ਇਹ ਪਟਰੀ ਜਿਹੜੀ ਲੱਗੀ ਹੋਈ ਤੁਸੀਂ ਦੇਖ ਰਹੇ ਆ, ਤੇ ਉਸ ਤੋਂ ਬਾਅਦ ਇਹਨੂੰ ਘੁਮਾ ਦਿੱਤਾ ਜਾਂਦਾ ਸੀਗਾ। ਆ ਗੋਲ ਚੱਕਰ ਜਿਹਾ ਬਣਿਆ ਹੋਇਆ ਤੁਸੀਂ ਦੇਖ ਲਓ, ਆ ਸਾਰਾ ਜਿਹੜਾ ਆ ਇਹ ਗੋਲ ਚੱਕਰ ਜਿਹਾ ਬਣਿਆ ਹੋਇਆ ਆ। ਇਹਨੂੰ ਇਦਾਂ ਹੀ ਇੱਕ ਬੰਦਾ ਵੀ ਘੁਮਾ ਦਿੰਦਾ ਹੁੰਦਾ ਸੀਗਾ ਇਦਾਂ ਸਾਰਾ ਗੋਲ। ਇਹ ਅੱਜ ਵੀ ਖਾਈ ਤੁਸੀਂ ਦੇਖ ਰਹੇ, ਇਦਾਂ ਪਟਰੀ ਵੀ ਤੁਹਾਨੂੰ ਕਿਤੇ ਕਿਤੇ ਦਿਸ ਰਹੀ ਹੋਣੀ। ਉੱਦਾਂ ਤਾਂ ਜੰਗਲ ਬੂਟੀਆਂ ਬਹੁਤ ਜ਼ਿਆਦਾ ਲੱਗ ਗਈਆਂ। ਹਾਲਾਂਕਿ ਇੰਡੀਅਨ ਰੇਲਵੇ ਨੂੰ ਚਾਹੀਦਾ ਕਿ ਇਹਨੂੰ ਸਾਫ਼ ਸੁਥਰਾ ਰੱਖਣ, ਤਾਂ ਕਿ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਨੇ ਉਹ ਆਪਣੇ ਇਤਿਹਾਸ ਦੇ ਨਾਲ ਤਾਂ ਜਾਣੂ ਜਾਣ ਜ਼ਰੂਰ ਹੋਣ ਕਿ ਪਹਿਲਾਂ ਇੰਜਨ ਕਿਵੇਂ ਘੁਮਾਇਆ ਜਾਂਦਾ ਸੀਗਾ। ਹੁਣ ਤਾਂ ਇੰਜਨ ਬੈਕ ਹੋਣ ਲੱਗ ਪਈ ਨਾ, ਅੱਗੇ ਉਹ ਪਿੱਛੇ ਜਾਣ ਲੱਗ ਪਈ। ਪਹਿਲਾਂ ਇੰਜਨ ਅੱਗੇ ਜਾਂਦੀ ਹੁੰਦੀ ਸੀ, ਪਿੱਛੇ ਨਹੀਂ ਹੁੰਦਾ ਸੀਗਾ।
ਤੇ ਉਹਨੂੰ ਘੁਮਾਉਣਾ ਪੈਂਦਾ ਸੀ, ਉਹਨੂੰ ਜਿੱਧਰਲੇ ਪਾਸੇ ਘੁਮਾ ਕੇ ਸਿਗਨਲ ਦੇ ਦਿੰਦੇ ਸੀ, ਉਧਰ ਨੂੰ ਤੁਰ ਜਾਂਦਾ ਸੀ। ਇਹ ਉਹ ਚੀਜ਼ ਹੈ ਜੀ। ਇਹ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਦੇ ਜਦੋਂ ਤੁਸੀਂ ਬਿਲਕੁਲ ਉਹ ਕਾਰਨਰ ਤੇ ਆ ਜਾਓਗੇ ਨਾ ਸੈਸ਼ਨ ਚੌਂਕ ਵੱਲ, ਫਿਰ ਤੁਹਾਨੂੰ ਦਿਖਾਈ ਦੇਗਾ। ਇਹ ਤੁਸੀਂ ਸੋਚ ਰਹੇ ਹੋਣੇ ਪਾਂਡੇ ਜੀ ਕਿਹੜੇ ਜੰਗਲ 'ਚ ਵੜ ਗਏ ਆ। ਇਹ ਕੋਈ ਜੰਗਲ ਨਹੀਂ ਹੈ ਦੋਸਤੋ, ਸਾਥੀਓ। ਜੇ ਤੁਹਾਡਾ ਬਚਪਨ ਇੱਥੇ ਹੁਸ਼ਿਆਰਪੁਰ 'ਚ ਬੀਤਿਆ ਆ ਨਾ, ਹੁਣ ਤਾਂ ਦੇਖੋ ਇੱਥੇ ਸ਼ਰਾਬੀਆਂ ਦਾ ਜੀ ਡੇਰਾ ਜਿਹਾ ਬਣ ਗਿਆ। ਇੱਥੇ ਸ਼ਰਾਬ ਦੀਆਂ ਬੋਤਲਾਂ ਲੋਕ ਸਿੱਟ ਰਹੇ ਆ, ਲੋਕ ਇੱਥੇ ਬੈਠਦੇ ਹੋਣੇ, ਕੁਝ ਤਾਂ ਦੋ ਨੰਬਰ ਹੀ ਕਰ ਜਾਂਦੇ ਇੱਥੇ ਤੇ। ਪਰ ਜਿਹੜੀ ਕਈ ਲੋਕਾਂ ਦੀ ਜਿਹੜੀ ਯਾਦ ਜੁੜੀ ਹੋਈ ਹੈ ਭਈ, ਇੰਡੀਅਨ ਰੇਲਵੇ ਨੂੰ ਬੇਨਤੀ ਹੈ ਕਿ ਇਹਦੀ ਸਾਫ਼ ਸਫਾਈ ਕਰਾ ਕੇ ਨਾ ਸਾਂਭ ਸੰਭਾਲ ਕੀਤੀ ਜਾਵੇ, ਕਿਉਂਕਿ ਹੁਣ ਇਹ ਨਾ ਬਾਹਰੋਂ, ਪਹਿਲਾਂ ਸਾਨੂੰ ਉਧਰੋਂ ਰੋਡ ਤੋਂ ਨਾ ਚੱਲਦੇ ਸਾਨੂੰ ਦਿਸਦਾ ਹੁੰਦਾ ਸੀਗਾ। ਆ ਇਹਦੇ ਉੱਤੇ ਹੀ ਮਿੱਟੀ ਚੜ ਗਈ, ਇੱਥੇ ਮਲਬਾ ਪੈ ਗਿਆ, ਇਹ ਹੁਣ ਨਾ ਘੁੰਮਣ ਜੋਗਾ ਰਿਹਾ ਨਾ ਘੁਮਾਉਣ ਜੋਗਾ ਰਿਹਾ, ਤੇ ਇਹ ਤਾਂ ਘਾਟਾ ਪੈ ਗਿਆ ਮੈਨੂੰ ਲੱਗਦਾ ਜੀ। ਤੇ ਬਾਕੀ ਸਰਕਾਰੀ ਕੰਮ ਹੈ, ਤੁਹਾਨੂੰ ਪਤਾ ਹੀ ਹੈ ਸਰਕਾਰੀ ਕੰਮ ਬੜੇ ਟਾਈਮ ਸਿਰ ਹੁੰਦੇ ਆ। ਤੇ ਇਹ ਘੁੰਮ ਜਾਂਦਾ ਸੀ ਜੀ ਬਿਲਕੁਲ ਗੋਲ, ਇੱਕ ਬੰਦਾ ਵੀ ਨਾ ਇਹਨੂੰ ਧੱਕਾ ਦੇ ਕੇ ਨਾ ਘੁਮਾ ਦਿੰਦਾ ਹੁੰਦਾ ਸੀਗਾ, ਤੇ ਫਿਰ ਇੰਜਨ ਨੂੰ ਘੁਮਾ ਕੇ ਉਧਰਲੇ ਵੱਲ ਮੂੰਹ ਕਰ ਦਿੰਦੇ ਸੀ, ਫਿਰ ਜਿਹੜੀ ਇੰਜਨ ਆ ਉਹ ਜਲੰਧਰ ਵੱਲ ਨੂੰ ਚੱਲ ਜਾਂਦੇ ਸੀ ਟ੍ਰੇਨ ਨੂੰ ਲੈ ਕੇ। ਪਰ ਇਹ ਜਿਹੜੀਆਂ ਯਾਦਾਂ ਹੈ ਨਾ ਜੀ, ਕਈ ਲੋਕਾਂ ਦੇ ਬਚਪਨ ਦੇ ਨਾਲ ਜੁੜੀ ਹੋਣੀ ਹੈ। ਕਈ ਲੋਕ ਕਹਿਣਗੇ ਪਾਂਡੇ ਜੀ ਤੁਸੀਂ ਟਿਕ ਕੇ ਬੈਠਦੇ ਨਹੀਂ, ਕੁਛ ਨਾ ਕੁਛ ਲੱਭ ਕੇ ਲੈ ਹੀ ਆਉਂਦੇ ਆ। ਆਹ ਦੇਖੋ, ਆਹ ਪਟਰੀ ਆ ਦੇਖਿਆ ਤੁਸੀਂ, ਐਂਡ ਪੁਆਇੰਟ ਸਾਡੇ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਦਾ ਬਿਲਕੁਲ ਐਂਡ ਪੁਆਇੰਟ ਆ। ਐਂਡ ਪੁਆਇੰਟ ਦੇ ਬਿਲਕੁਲ ਨਾਲ ਇੱਥੇ ਇੰਜਨ ਘੁਮਾ ਕੇ ਉਧਰ ਮੋੜ ਦਿੱਤਾ ਜਾਂਦਾ ਸੀਗਾ, ਉਧਰ ਨੂੰ ਫਿਰ ਇੰਜਨ ਚੱਲ ਜਾਂਦਾ ਸੀ, ਘੁਮਾ ਦਿੰਦੇ ਸੀ ਉਹਨੂੰ ਗੋਲ, ਇਦਾਂ ਨਾ ਗੋਲ ਘੁਮਾ ਕੇ ਫਿਰ ਇੰਜਨ ਉਧਰ ਨੂੰ ਤੋਰ ਦਿੰਦੇ ਸੀ। ਸੋ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ ਹੈ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਤੇ ਹਾਂ, ਇੱਕ ਗੱਲ ਹੋਰ ਆ, ਇਹ ਵੀ ਜ਼ਰੂਰ ਦੱਸਿਓ ਕਿ ਕਿੰਨਾ ਕਿੰਨਾ ਦਾ ਬਚਪਨ ਜਿਹੜਾ ਆ ਇਸ ਯਾਦ ਦੇ ਨਾਲ ਜੁੜਿਆ ਹੋਇਆ, ਕਿੰਨਾ ਕਿੰਨਾ ਨੇ ਇੰਜਨ ਨੂੰ ਘੁਮਾਇਆ ਤੇ ਕਿੰਨਾ ਕਿੰਨਾ ਲੋਕਾਂ ਨੇ ਇੰਜਨ ਨੂੰ ਇੱਥੇ ਘੁੰਮਦੇ ਦੇਖਿਆ। ਕੈਮਰਾਮੈਨ ਪਵਨ ਕੁਮਾਰ ਦੇ ਨਾਲ ਮੈਂ ਬਜਰੰਗੀ ਪਾਂਡੇ, GBC UPDATE.